ਲੁਧਿਆਣਾ ਦੇ ਲਾਡੋਵਾਲ ਥਾਣੇ ਸਾਹਮਣੇ PRTC ਦੀ ਬੱਸ ਤੇ ਕਾਰ ਚਾਲਕ ਦੇ ਵਿਚਾਲੇ ਬਹਿਸਬਾਜ਼ੀ ਹੋ ਗਈ, ਜਿਸ ਤੋਂ ਬਾਅਦ PRTC ਦੇ ਬੱਸ ਚਾਲਕਾਂ ਨੇ ਚੌਂਕ ਨੂੰ ਜਾਮ ਕਰ ਦਿੱਤਾ। ਹਾਈਵੇ ਦੇ ਦੋਨੋਂ ਪਾਸਿਓਂ ਉਹਨਾਂ ਬੱਸਾਂ ਲਗਾ ਕੇ ਜਨਤਾ ਨੂੰ ਪਰੇਸ਼ਾਨ ਕੀਤਾ। ਇੱਥੇ ਵੀ ਦੱਸਦੇ ਕਈ ਕਿਲੋਮੀਟਰ ਤੱਕ ਜਿੱਥੇ ਲੰਬਾ ਜਾਮ ਲੱਗਿਆ ਤਾਂ ਉੱਥੇ ਹੀ PRTC ਦੇ ਮੁਲਾਜ਼ਮ ਲੋਕਾਂ ਅਤੇ ਵੀਡੀਓ ਬਣਾਉਣ ਵਾਲੇ ਪੱਤਰਕਾਰਾਂ ਨਾਲ ਵੀ ਉਲਝਦੇ ਵਿਖਾਈ ਦਿੱਤੇ। ਹਾਲਾਂਕਿ ਇਸ ਗੁੰਡਾਗਰਦੀ ਨੂੰ ਵੇਖ ਕੇ ਲੋਕਾਂ ਨੇ ਉਹਨਾਂ ਨੂੰ ਰਸਤਾ ਖੋਲ੍ਹਣ ਦੀ ਅਪੀਲ ਕੀਤੀ। ਇਸ ਵਿਚਾਲੇ ਮੌਕੇ ਤੇ ਪਹੁੰਚੀ ਪੁਲਿਸ ਨੇ ਸਥਿਤੀ ਨੂੰ ਸੰਭਾਲਿਆ।
ਕਦੋਂ ਦੇ ਖੜੇ ਹੋ ਜੀ?
ਮੈਂ ਆਇਆ ਹੀ ਹਾਂ ਜੀ ਸਰ ਹਲੇ ਤਾਂ।
ਇਹ ਜਾਮ ਲਾਤਾ, ਬੱਸ ਖੜੀ ਕਰਤੀ ਟੇਢੀ ਕਰਕੇ, ਕਿੱਦਾਂ ਦੇਖ ਰਹੇ ਹੋ? ਲੋਕ ਖੱਜਲ ਹੋ ਰਹੇ ਨੇ।
ਹਾਂ, ਖੱਜਲ ਖਰਾਬ ਹੋ ਰਿਹਾ ਸਰ।
ਹੂੰ ਤੇ ਥੋੜਾ ਜਿਹਾ ਝਗੜਾ ਹੋਇਆ, ਬੱਸਾਂ ਟੇਢੀਆਂ ਕਰਕੇ ਲਾਤੀਆਂ, ਰੋਡ ਜਾਮ ਕਰਤਾ ਪੂਰਾ।
ਹਾਂਜੀ।
ਔਖਾ ਲੱਗਦਾ ਜੀ ਕੰਮ?
ਔਖਾ ਲੱਗਦਾ ਬਹੁਤ ਜ਼ਿਆਦਾ ਜੀ, ਬਹੁਤ ਪਰੇਸ਼ਾਨੀ ਆ ਰਹੀ ਹੈ ਜੀ।
ਪਰੇਸ਼ਾਨ ਹੈ, ਬੱਸ ਲਾਤੀ ਟੇਢੀ ਕਰਕੇ, ਥੋੜਾ ਜਿਹਾ ਝਗੜਾ ਹੋਇਆ, ਰਸਤਾ ਬੰਦ ਕਰਤਾ, ਕਿੰਨੇ ਖੱਜਲ ਹੋ ਰਹੇ ਹੋ?
ਬਿਲਕੁਲ ਬਿਲਕੁਲ ਗਲਤ ਹੈ, ਬਹੁਤ ਖੱਜਲ ਹੋ ਰਿਹਾ। ਮੈਂ ਪੰਦਰਾਂ ਮਿੰਟਾਂ 'ਚ ਲੁਧਿਆਣੇ ਪਹੁੰਚਣਾ ਹੈ, ਇੱਥੇ ਬੱਸ ਲਾ ਕੇ ਖੜ ਗਏ ਯਾਰ, ਆਪਣਾ ਟਾਈਮ ਖਰਾਬ ਹੋ ਰਿਹਾ। ਤੇ ਐਮਰਜੈਂਸੀ ਹੈ, ਮੇਰੇ ਮਦਰ ਹਸਪੀਟਲ 'ਚ ਨੇ, ਫੋਰਟਿਸ 'ਚ ਨੇ, ਮੈਂ ਉੱਥੇ ਜਾਣਾ ਵਾ ਤੇ ਇੱਥੇ ਖੜ ਗਏ, ਹੁਣ ਕੀ ਕਰੀਏ ਹੁਣ?
ਐਮਰਜੈਂਸੀ ਕੋਈ ਮਜਬੂਰੀ? ਕੋਈ ਲੜਾਈ, ਕੋਈ ਛੋਟਾ ਜਿਹਾ ਝਗੜਾ ਹੋਇਆ, ਗੱਡੀ ਲੱਗੀ ਵੀ ਨਹੀਂ।
ਸਾਨੂੰ ਤਾਂ ਪਤਾ ਵੀ ਨਹੀਂ ਕੀ ਹੋਇਆ।
ਹਾਂ,
ਅਸੀਂ ਤਾਂ ਇੱਧਰੋਂ ਆ ਰਹੇ ਹਾਂ, ਜਲੰਧਰ ਤੋਂ ਆ ਰਹੇ ਹਾਂ, ਜਾ ਰਹੇ ਹਾਂ, ਬੱਸ ਪਹੁੰਚ ਨਹੀਂ ਪਾ ਰਹੇ।
ਕਿੰਨੇ ਖੱਜਲ ਹੋ ਰਹੇ ਹੋ ਭਾਜੀ, ਪਰੇਸ਼ਾਨ?
ਬਹੁਤ ਜ਼ਿਆਦਾ ਖੱਜਲ, ਮੈਂ ਤਾਂ ਹੀ ਨਿਕਲ ਕੇ ਬਾਹਰ ਗਿਆ, ਮੈਂ ਦੇਖੀ ਕੀ ਹੈ ਕੀ ਨਹੀਂ।
ਹਾਂ, ਪਰਿਵਾਰਾਂ ਨਾਲ।
ਇਹ ਤਾਂ ਇਹ ਤਾਂ ਨਜਾਇਜ਼ ਗਲਤ ਹੈ, ਇਹ ਸਹੀ ਨਹੀਂ ਹੈਗਾ, ਇਹ ਬਹੁਤ ਗਲਤ ਹੈ।
ਹਾਂ, ਇਹ ਸਰਕਾਰੀ ਬੱਸਾਂ ਦੀ ਗੁੰਡਾਗਰਦੀ ਲੱਗਦਾ ਕਿਤੇ ਨਾ ਕਿਤੇ।
ਗੁੰਡਾਗਰਦੀ ਹੈ ਭਾਜੀ, ਸਾਫ ਗੁੰਡਾਗਰਦੀ ਹੈ। ਰੋਡ ਕ੍ਰਾਸ ਜਾਮ ਕਰ ਰੱਖੇ ਨੇ, ਉਹ ਗਲਤੀ ਹੈ।
ਪੂਰਾ ਥੱਲੇ ਰੱਖੀ, ਥੱਲੇ ਰੱਖੀ, ਅੱਗੇ ਕਰ ਯਾਰ।
ਯਾਰ, ਦੇ ਲਈਏ, ਡੀਲ ਕਰ ਲਈਏ, ਫਿਰ ਦੱਸ।
ਅੱਛਾ, ਕੀ ਲੱਗਦਾ ਰੋਡ ਏਦਾਂ ਜਾਮ ਕੀਤਾ, ਬੱਸ ਵਾਲੇ ਜਾਮ ਕਰ ਸਕਦੇ ਰੋਡ ਜਾਮ ਬੱਸ ਵਾਲੇ?
ਰੋਡ ਜਾਮ ਕਰਤਾ ਹੈ, ਲੋਕ ਖੱਜਲ ਹੋ ਰਹੇ ਆ।
ਨਹੀਂ ਸਰ, ਉਹ ਕਹਿੰਦੇ ਵੀ ਤੁਸੀਂ ਲਾਇਸੈਂਸ ਲੈ ਲਿਆ, ਕੋਈ ਗੱਡੀ ਟੱਚ ਨਹੀਂ ਹੋਈ ਹੈਗੀ।
ਕਿਹੜੀ?
ਉਹਨਾਂ ਦੀ ਗੱਡੀ ਟੱਚ ਨਹੀਂ ਹੋਈ, ਕਹਿੰਦੇ ਲਾਇਸੈਂਸ ਲੈ ਲਿਆ।
ਨਹੀਂ ਜੀ, ਮੈਂ ਨਹੀਂ ਕੋਈ ਵੀ ਲਿਆ, ਅਸੀਂ ਤਾਂ ਗੱਡੀ ਬੰਦ ਕਰਨ ਲੱਗੇ ਆ।
ਭਾਜੀ, ਵੈਸੇ ਦੇਖਿਆ ਜਾਵੇ ਰੋਡ ਜਾਮ ਕਰ ਸਕਦੇ ਨੇ ਇਹ?
ਗੱਡੀ ਬੰਦ ਕਰਨ ਲੱਗੇ ਹੋ? ਕਰੋ ਬੰਦ ਜੀ।
ਐਡਾ ਲੋਕਾਂ ਨੂੰ ਖਰਾਬ ਕਰ ਸਕਦੇ?
ਬਿਲਕੁਲ ਨਹੀਂ ਕਰ ਸਕਦੇ ਯਾਰ।
ਕਿਤੇ ਥਾਣੇ ਕੰਪਲੇਂਟ ਦੇਣ।
ਮੈਨੂੰ ਕੰਮ ਕਰਨ ਦਿਓਗੇ ਕਿ ਮੈਂ ਬਾਈਟ ਦਵਾਂ? ਕੰਮ ਕਰਨ ਦਿਓਗੇ ਕਿ ਨਹੀਂ? ਕੰਮ ਕਰਨ ਦਿਓ, ਬਾਅਦ ਚ ਮੈਂ ਬਾਈਟ ਲੈ।
ਠੀਕ ਹੈ।
ਲੋਕ ਪਰੇਸ਼ਾਨ ਹੋ ਰਹੇ ਆ, ਪਰ ਇਹ ਗਲਤੀ ਤਾਂ ਮੰਨਣ ਆਪਣੀ, ਜੋ ਗਲਤੀ ਦਾ ਅਹਿਸਾਸ ਤਾਂ ਕਰਨ ਨਾ ਬੰਦੇ। ਉੱਪਰ ਦੀ ਸਾਡੇ ਹੱਥੋਂ ਪਾਈ ਪੈਂਦੇ ਆ, ਉੱਪਰ ਦੀ ਡਰਾਈਵਰ ਦੇ ਕੋਲ I card ਨਹੀਂ ਹੈਗਾ, ਬੱਸ ਦਾ ਮੁਲਾਜ਼ਮ ਨਹੀਂ ਹੈਗਾ। ਜੇ ਬੱਸ ਵਾਲੇ ਨੂੰ ਪੁੱਛਿਆ, ਕਹਿੰਦਾ ਇਹ ਛੁੱਟੀ ਕਟਾਣ ਆਇਆ ਜੀ। ਪ੍ਰਾਈਵੇਟ ਬੰਦਾ ਬਿਠਾਊਗਾ ਤਾਂ ਗੱਡੀ ਗਲਤ ਚਲਾਊਗਾ ਹੀ ਚਲਾਊਗਾ ਜੀ।
ਤੁਸੀਂ ਕੋਈ ਕੰਪਲੇਂਟ ਦੇ ਰਹੇ ਹੋ ਥਾਣੇ 'ਚ?
ਅਸੀਂ ਥਾਣੇ ਐਸਐਚਓ ਸਾਹਿਬ ਦੇ ਨੌਲੇਜ 'ਚ ਲਿਆਂਦੀ ਆ ਗੱਲ।
ਕੰਪਲੇਂਟ ਦੇ ਰਹੇ ਹੋ?
ਕੰਪਲੇਂਟ ਹੁਣ ਦਵਾਂਗੇ ਜੇ ਕੋਈ ਨਹੀਂ ਨਿਬੜਦਾ ਇੱਥੇ ਦਾ ਜੀ।
ਟ੍ਰੈਫਿਕ ਪਰੇਸ਼ਾਨ ਨਹੀਂ, ਉਦੋਂ ਆਮ ਪਬਲਿਕ ਪਰੇਸ਼ਾਨ ਨਹੀਂ ਹੁੰਦੀ। ਅਸੀਂ ਚੌਵੀ ਘੰਟੇ ਰੋਡਾਂ ਤੇ ਡਿਊਟੀ ਕਰਦੇ ਆ। ਕੋਈ ਮੋਟਰਸਾਈਕਲ ਵਾਲਾ ਕੋਈ ਸਾਡੇ ਅੱਗੇ ਯਾਰ ਗੱਡੀ ਲਾ ਕੇ ਬਦਮਾਸ਼ੀ ਕਰਦਾ, ਕੀ ਸਾਡੀ ਜ਼ਿੰਦਗੀ ਨਹੀਂ? ਸਭ ਤੋਂ ਪਹਿਲਾਂ ਅਸੀਂ ਅੱਗੇ ਬੈਠੇ ਆ, ਕੀ ਗੱਲ ਸਾਨੂੰ ਮੌਤ ਦਾ ਡਰ ਨਹੀਂਗਾ?
ਕੱਟ ਅੱਗੋਂ ਇਹਨਾਂ ਨੇ ਮਾਰਿਆ, ਥੱਲੋਂ ਇਹਨਾਂ ਨੇ ਆਏ ਆ, ਥੱਲੋਂ ਦੀ ਇਹ ਆਏ, ਥੱਲੇ ਅੱਗੋਂ ਆਟੋ ਵਾਲਿਆਂ ਨੇ ਬ੍ਰੇਕ ਮਾਰੀ।
ਭਾਜੀ, ਜੇ ਕੋਈ ਹਮੇਸ਼ਾ ਵੱਡੀ ਗੱਡੀ ਵਾਲਾ ਕਦੀ ਗਲਤ ਨਹੀਂ ਹੁੰਦਾ। ਜੇ ਕੋਈ ਥੱਲੋਂ ਦੀ ਕ੍ਰਾਸ ਕਰ ਰਿਹਾ, ਸਾਡੀ ਗਲਤੀ ਥੋੜੀ ਆ।
ਅਸੀਂ ਸੱਠ ਸਵਾਰੀਆਂ ਬਿਠਾ ਕੇ ਗਲਤ ਆ? ਫਰੰਟ ਤੇ ਸਵਾਰੀਆਂ ਬੈਠੀਆਂ।
ਨਾਮ ਆ?
ਜਸ਼ਨਦੀਪ ਸਿੰਘ। ਭਾਜੀ, PRTC ਭਾਜੀ।
ਕਿਹੜੀ ਬੱਸ ਚਲਾਉਂਦੇ ਹੋ? PRTC ਕਿਹਦੇ 'ਚ ਵੱਜੀ ਆ ਤੁਹਾਡੀ ਬੱਸ?
ਇਹ ਵੱਜ ਵੱਜੀ ਕਿਸੇ ਦੇ ਵਿੱਚ ਨਹੀਂ ਗੀ, ਸਿਰਫ ਇਹਨਾਂ ਦੀ ਗੱਡੀ ਥੱਲੇ ਆ ਰਹੀ ਸੀਗੀ, ਜਿਹਦੇ ਕਰਕੇ ਇਹਨਾਂ ਨੇ ਸਾਡੀ ਗੱਡੀ ਰੁਕਾਈ ਇੱਥੇ ਆ ਕੇ, ਜਿਹਦੇ ਕਰਕੇ ਕਹਿੰਦੇ ਤੁਹਾਡੇ ਤੇ ਪਰਚਾ ਹੋਊਗਾ।
ਹਾਂ,
ਗੱਡੀ ਲੱਗੀ ਨਹੀਂ ਜਮਾ, ਨਾ ਟੱਕਰ ਹੋਈ ਕਿਸੇ ਦੀ, ਸਿਰਫ ਦੋਵਾਂ ਦਾ ਬਚਾਅ ਆ।
ਕਿਹੜੀ ਜਗ੍ਹਾ ਖੜੇ ਹੋ?
ਇੱਥੇ ਅਸੀਂ ਖੜੇ ਲਾਡੋਵਾਲ ਜਮਾ ਚੌਂਕ ਆ।
ਤੇ ਤੁਸੀਂ ਰੋਡ ਜਾਮ ਕੀਤਾ ਹੋਇਆ ਬੱਸਾਂ ਟੇਢੀਆਂ ਕਰਕੇ,
ਅਸੀਂ ਕੀਤਾ ਆ, ਪਰ ਇਹਨਾਂ ਦੀ ਗਲਤੀ ਕਰਕੇ ਇਹਨਾਂ ਨੇ ਗੱਡੀਆਂ ਲਵਾਈਆਂ।
ਕੀ ਲੱਗਦਾ ਰੋਡ ਜਾਮ ਕਰਨਾ ਲੋਕ ਖਰਾਬ ਹੋ ਰਹੇ, ਕਿਤੇ ਨਾ ਕਿਤੇ ਥਾਣੇ ਕੰਪਲੇਂਟ ਦਿਓ।
ਇਹ ਨਹੀਂ, ਥਾਣੇ ਕੰਪਲੇਂਟ ਹੋਈ ਵੀ ਆ, ਇਹ ਫਿਰ ਵੀ ਇਹ ਕਹਿੰਦੇ ਆ ਵੀ ਤੁਸੀਂ ਗੱਡੀ ਲਾਓ, ਕੋਈ ਗੱਲ ਨਹੀਂ, ਜਿਹੜੀ ਗੱਲ ਹੋਈ। ਇਹ ਸਾਡੇ ਨਾਲ ਧੱਕਾ ਕਰ ਰਹੇ ਆ ਸ਼ਰੇਆਮ।
ਹੱਥੋਂ ਪਾਈ ਵੀ ਹੋਈ
ਹੱਥੋਂ ਪਾਈ ਕੋਈ ਨਹੀਂ ਹੋਈ, ਹੱਥੋਂ ਪਾਈ ਨਹੀਂ ਕੋਈ। ਇਹ ਇਹ ਪ੍ਰੈਸ ਰਿਪੋਰਟਰ ਵਾਲੇ ਆ, ਪ੍ਰੈਸ ਰਿਪੋਰਟਰ ਵਾਲੇ ਆ, ਅੰਦਰ ਸਵਾਰੀਆਂ ਦੀ ਗਵਾਹੀ ਲਓ।
ਕਾਹਤੋਂ ਖੱਜਲ ਖਰਾਬ ਕਰਦੇ ਹੋ? ਕੱਲ ਵੀ ਖਰਾਬ ਕੀਤਾ, ਅੱਜ ਵੀ ਖਰਾਬ ਕੀਤਾ।
ਕਿੰਨੀ ਦੇਰ ਹੋ ਗਈ ਖੜਿਆਂ ਨੂੰ?
ਘੰਟਾ ਹੋ ਚੱਲਾ ਹੈ।
ਘੰਟਾ। ਇਹ ਰੋਡ ਜਾਮ ਕੀਤਾ ਪਿਆ ਪੂਰੀ ਤਰ੍ਹਾਂ?
ਹੋਰ।
ਕਿੱਥੇ ਖੜੇ ਹੋ?
ਕਿੱਥੇ ਜਾ ਰਹੇ ਸੀਗੇ ਜੀ?
ਅਸੀਂ ਅੰਮ੍ਰਿਤਸਰ ਤੋਂ ਪਟਿਆਲਾ ਜਾ ਰਹੇ ਹਾਂ।
ਗਰਮੀ ਕਿੰਨੀ ਹੈ? ਬੱਚੇ ਨਾਲ ਗਰਮੀ ਕਿੰਨੀ ਹੈ?
ਹਾਂਜੀ, ਲਾਡੋਵਾਲ। ਆਹ ਵੇਖੋ, ਛੋਟੇ ਛੋਟੇ ਬੱਚੇ ਨੇ ਸਾਡੇ।
ਕਿੰਨੀ ਗਰਮੀ ਹੈ, ਕੀ ਹਾਲ ਹੈ?
ਗਰਮੀ ਬਹੁਤ- ਅਸੀਂ ਕੱਲ ਵੀ ਖਰਾਬ ਸੀ, ਕੱਲ ਵੀ ਇੱਕ ਗੱਡੀ ਵਾਲੇ ਭਾਈ ਨਾਲ ਲੜਾਈ ਹੋ ਗਈ, ਕੱਲ ਬੱਸਾਂ ਨੇ ਜਾਮ ਕਰ।
ਹੁਣ ਇੱਥੇ ਹੋਇਆ ਕੀ ਹੈ ਜੀ? ਹੋਇਆ ਕੀ ਹੈ?
ਵੀਰ ਜੀ, ਇਹ ਤੇ ਨਹੀਂ ਸਮਝ ਆਈ ਕਿ ਹੋਇਆ ਕੀ ਹੈ, ਪਰ ਜਨਤਾ ਤੇ ਖਰਾਬ ਹੋ ਰਹੀ ਹੈ ਨਾ।
ਬੱਸਾਂ ਵਾਲਿਆਂ ਨੇ ਜਾਮ ਲਾਤਾ।
ਆਮ ਲੋਕ ਆਮ ਲੋਕਾਂ ਨੂੰ ਭੁਗਤਣਾ ਪੈ ਰਿਹਾ।
ਹੋਰ ਹੋਰ।
Bureau report, city home news.